ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਆਪਣੇ YouTube channel Rajsandhufarming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਹਰ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਤਰੀਕ ਜਿਹੜੀ ਹੈਗੀ ਹੈ ਜੀ 25 ਮਈ 2021 ਨੂੰ ਆਪਾਂ ਵੀਡੀਓ ਬਣਾਈ ਹੈ ਜੀ। ਸੋ ਦੋਸਤੋ, ਜਿਹੜਾ ਏਰੀਆ ਹੈਗਾ, ਪਿੰਡ ਹੈਗਾ ਧੂੜਕੋਟ, ਜ਼ਿਲ੍ਹਾ ਤੇ ਜਿਹੜਾ ਸਾਨੂੰ ਤਹਿਸੀਲ Fridkot ਲੱਗਦਾ ਹੈ ਜੀ। ਨਾਲ ਲੱਗਦੇ ਪਿੰਡ ਦੋਸਤੋ ਮਾਹਲਾ ਕਲਾਂ, ਗਿੱਲ, ਮੁੱਦਕੀ ਸ਼ਹਿਰ ਇਸ ਦੇ ਬਿਲਕੁਲ ਨਜ਼ਦੀਕ ਹੈ ਜੀ। ਚੰਦਰ, ਜੰਡਵਾਲਾ, ਝੰਡਿਆਣਾ, ਗਰਬੀ, ਫਿੱਡੇ, ਮਿਸ਼ਰੀ ਵਾਲਾ ਬਿਲਕੁਲ ਨਾਲ ਲੱਗਦੇ ਪਿੰਡ ਹਨ। ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਇਹਨਾਂ ਨੇੜੇ ਤੇੜੇ ਦੇ ਪਿੰਡਾਂ 'ਚ ਹੋਣ, ਉਹ ਵੀ ਤਸੱਲੀ ਕਰ ਸਕਦੇ ਨੇ। ਬਾਕੀ ਜਿਹੜੇ ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ, ਆਪਣੀ ਤਸੱਲੀ ਨਰਖ ਪਰਖ ਕਰਕੇ ਤੁਸੀਂ ਇਹ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਓਨਰ ਇਸ ਦੇ ਬਾਈ ਸੁਖਮਨ ਸਿੰਘ ਜੀ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਉੱਪਰ ਸਕਰੀਨ ਤੇ ਚੱਲ ਰਹੇ ਹਨ ਦੋਸਤੋ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਜਿਹੜੀ ਵੈੜ ਇਸ ਵਾਰ ਦੂਜਾ ਸੂਆ ਸੂਣ ਜਾ ਰਹੀ ਹੈ, 10 ਦਿਨ ਤਕਰੀਬਨ ਹਜੇ ਪਏ ਹਨ ਦੋਸਤੋ ਸੂਣ ਦੇ ਵਿੱਚ। ਚੰਗੀ ਵੈੜ ਹੈਗੀ ਹੈ ਦੋਸਤੋ, ਥਣਾਂ ਦੀ, ਹਵਾਨੇ ਦੀ ਬਿਲਕੁਲ ਸਾਫ਼ ਸ਼ੁੱਧ ਵੈੜ ਹੈਗੀ ਹੈ ਦੋਸਤੋ। ਹਜੇ ਲੇਵਾ ਹੋਰ ਵੀ ਭਰ ਲੈਣਾ, ਤਕਰੀਬਨ 10 ਦਿਨ ਹਜੇ ਹੋਰ ਪਏ ਹਨ। ਬਾਕੀ ਥਣਾਂ ਦੀ ਕੁਆਲਿਟੀ ਜਿਹੜੀ ਹੈਗੀ ਹੈ ਦੋਸਤੋ, ਵਿੱਥਾਂ ਵਿਰਲਾਂ ਬਿਲਕੁਲ ਤੁਸੀਂ ਨੋਟ ਕਰ ਸਕਦੇ ਹੋ, ਸੋਹਣੀਆਂ ਹੈਗੀਆਂ ਨੇ। ਮੁੱਠੀ ਭਰ ਥਣ ਆ ਦੋਸਤੋ, ਬਿਲਕੁਲ ਚੰਗੀ ਸੋਹਣੀ ਸ਼ੇਪ ਆਕਾਰ ਦਾ ਥਣ ਹੈਗਾ। ਬਹੁਤ ਵਧੀਆ ਸਾਊ ਸੁਭਾਅ ਦੀ ਦੋਸਤੋ ਵੈੜ ਹੈਗੀ ਆ। 48,000 ਰੁਪਈਆ ਦੋਸਤੋ ਇਸ ਵੈੜ ਦੀ ਡਿਮਾਂਡ ਕਰਦੇ ਆ ਵੀਰ ਹੋਣੀ। ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਨ ਕੀਤਾ ਜਾਵੇਗਾ, ਕੋਈ ਜ਼ਿਆਦਾ ਮਾਣ ਤਾਨ ਨਹੀਂ ਕੀਤਾ ਜਾਵੇਗਾ 48,000 ਦੇ ਵਿੱਚੋਂ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।